ਛੱਡ ਦੇ, ਬਿਲਕੁਲ ਛੱਡ ਦੇ।
ਛੱਡ ਦੇ।
ਬੋਲੇ ਸੋ ਨਿਹਾਲ।
ਅਸੀਂ ਨਾ ਬਾ ਮਾੜਾ ਪਟਿਆਲੇ ਜਾਣਾ, ਹਾਜ਼ਰੀ ਪ੍ਰਵਾਨ ਕਰਿਓ ਸਾਡੀ।
ਕਿੱਥੇ ਜਾਣਾ ਹੁਣ?
ਮਾੜਾ ਕੋਈ ਕੰਮ ਹੈ ਉੱਥੇ ਨਾ ਕੱਲ ਨੂੰ ਨਾ ਭਾਈ ਦਾ ਨਹੀਂ ਮਹਾਰਾਜ ਮੈਂ ਤਾਂ ਬਾਈ।
ਇਹ ਭਾਈ ਦਾ ਭਾਈ ਦਾ ਚੁਕਾਰੇ
ਆ ਯਾਰ, ਤੇਰੇ ਕਰਕੇ ਅਸੀਂ ਬੈਠੇ ਆ, ਡੇਢ ਘੰਟੇ ਤੋਂ ਢਿੱਕਣ ਦੇ ਆ ਵੀ ਚੱਲ ਬਾਈ ਭਾਨੇ ਭਾਨਾ ਆ ਰਿਹਾ, ਭਾਨਾ ਆ ਰਿਹਾ, ਭਾਨਾ। ਹੈਂ, ਦੱਸੋ ਵੀ ਸੱਚੀ ਗੱਲ ਹੈ? ਬਿਲਕੁਲ। ਸਾਨੂੰ ਵੀ ਨਾਲ ਹੀ ਲੈ ਜਾ ਫਿਰ ਯਾਰ। ਬਾਈ ਪਾਣੀ ਪਿਆਓ ਵੀ ਛਤਾ ਛਕਿਆ।
ਹਾਂ, ਪ੍ਰਸਾਦਾ ਛਕ ਕੇ ਆਇਆ, ਪ੍ਰਸਾਦ ਦੀ ਗੜ ਤੇ ਧੂੜ ਛਕ ਕੇ ਬੜਾ ਭੁੱਖ ਲੱਗੀ ਪਈ ਸੀ। ਤੇ ਬਸ ਮਹਾਰਾਜ ਦੀ ਜਦੋਂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ, ਸਾਰਾ ਹੋ ਜਾਣਾ ਮਹਾਰਾਜ ਦੀ। ਸਭ ਤੋਂ ਵੱਡੀ ਗੱਲ ਤਾਂ ਮੈਨੂੰ ਇੱਕ, ਚਲੋ ਇਹ ਬਹੁਤ ਵੱਡੀ ਵਡਿਆਈ ਆ ਮਹਾਰਾਜ ਦੀ, ਕੇਸ ਰੱਖੀਏ, ਦਾੜੀ ਰੱਖੀਏ। ਮੈਨੂੰ ਇਹ ਲੱਗਦਾ ਵੀ ਜੇ ਸਾਡੇ ਨੌਜਵਾਨ ਹਨਾ ਵੀ ਵੀ ਜਿਵੇਂ ਹੁਣ ਸਾਰਾ ਡਿਪਰੈਸ਼ਨ ਦੇ ਵਿੱਚ ਸਭ ਤੋਂ ਵੱਧ ਦੁਨੀਆ ਜਿਉਂ ਰਹੀ ਹੈ, ਡਿਪਰੈਸ਼ਨ ਜਿਉਂ ਰਹੀ ਹੈ, ਕੱਲ ਇਹ ਕਜੀਆ ਕਲੇਸ਼ ਹਰ ਇੱਕ ਦੇ ਘਰ ਦੇ ਵਿੱਚ ਆ। ਇਸ ਕਰਕੇ ਨਸ਼ਿਆਂ ਵਾਲੀ ਕੁਰੀਤੀ ਮੈਨੂੰ ਇਹ ਲੱਗਦਾ ਵੀ ਚਲੋ ਮੈਂ ਇੱਕ ਇੱਕ ਮੇਰੀ ਗੱਲ ਬਚਪਨ ਦੀ ਆ, ਵੈਸੇ ਸਾਰੇ ਹੀ ਸਾਡੀਆਂ ਅਸਲ ਦੇ ਵਿੱਚ ਮਾਵਾਂ ਦੇ ਇਹ ਗੱਲ ਦੇ ਵਿੱਚ ਜੇ ਘੱਟੋ ਘੱਟ ਸਾਡੇ ਬੱਚੇ ਅਸੀਂ ਜਪਜੀ ਸਾਹਿਬ ਪੜ੍ਹਨ, ਕੰਠ ਬਾਣੀ ਆਵੇ, ਬਾਣੀਆਂ ਕੰਠ ਆਉਣੇ, ਤਾਂ ਚਲੋ ਦਾੜੀ ਕੇਸ ਦਾ ਤਾਂ ਬਹੁਤ ਵੱਡੀ ਗੱਲ ਹੈ, ਤਾਂ ਮਹਾਰਾਜ ਦੀ ਵਡਿਆਈ ਬਹੁਤ ਵੱਡੀ ਹੈ। ਪਰ ਇਸ ਤੋਂ ਪਹਿਲਾਂ ਜਿਵੇਂ ਕਿ ਅਸੀਂ ਆਹ ਤੁਰੇ ਫਿਰਦੇ ਹਾਂ, ਪੱਤ ਤੁਰੇ ਫਿਰਦੇ ਹਾਂ ਹਨਾ, ਸਾਨੂੰ ਇਹ ਤੋਂ ਪਹਿਲਾਂ ਜੇ ਕਿਸੇ ਚਾਹੁੰਦੇ ਡਿਪਰੈਸ਼ਨ ਚੋਂ ਨਿਕਲਣਾ, ਬਿਮਾਰੀਆਂ ਚੋਂ ਨਿਕਲਣਾ, ਜਾਂ ਅਸੀਂ ਆਪਣੇ ਆਪ ਨੂੰ ਠਹਿਰਾਅ ਪੈਦਾ ਕਰਨਾ, ਤਾਂ ਸਾਨੂੰ ਇਹ ਸਾਨੂੰ ਇਹ ਪੌੜੀ ਤੇ ਚੜ੍ਹਨਾ ਹਰ ਇੱਕ ਨੌਜਵਾਨ ਲਈ ਜ਼ਰੂਰੀ ਹੈ।
ਸਰਬ ਰੋਗ ਪਾਪ ਖਤਨਾਮ
ਨਾ ਉਹ ਕੋਈ ਨੌਜਵਾਨ ਨਸ਼ਾ ਕਰੇ, ਜਦੋਂ ਕੇਰਾਂ ਮਾਂ ਬਾਪ ਨੇ ਉਹਦੇ ਹੱਥ 'ਚ ਛੋਟੇ ਹੁੰਦੇ ਤੇ ਗੁਟਕਾ ਫੜਾਤਾ। ਮੇਰੇ ਦੋ ਭਾਣਜੇ ਨੇਗੇ, ਮੇਰੇ ਦੋਨਾਂ ਭੈਣਾਂ ਨਾਲ ਹੀ, ਮੈਂ ਦੋਨਾਂ ਦਾ ਇਹ ਕਲੀਅਰ ਉਹਨਾਂ ਦਾ ਕੇਸ ਵੀ ਰੱਖ ਲਿਆ ਉਹਨਾਂ ਨੇ ਸ਼ੁਰੂ ਤੋਂ, ਚਲੋ ਮਹਾਰਾਜ ਦੀ ਕਿਰਪਾ ਹੋ ਗਈ ਤੇ ਉਹਨਾਂ ਨੂੰ ਸੰਥਿਆ ਵੀ ਉਹਨਾਂ ਦੀ ਚੱਲ ਪਈ ਨਾਲ ਨਾਲ ਵੀ। ਮੈਨੂੰ ਲੱਗਦਾ ਵੱਡਾ ਬੱਚਾ ਜਦੋਂ ਹੋ ਜਾਂਦਾ ਉਹਦੀ ਫਿਰ ਉਹਦੀ ਸ਼ਬਦ ਪੱਕ ਜਾਂਦੇ ਨੇ, ਫਿਰ ਠੀਕ ਨਹੀਂ ਆਉਂਦਾ। ਮੈਨੂੰ ਲੱਗਦਾ ਸਾਨੂੰ ਸਾਨੂੰ ਸਿੱਖਾਂ ਨੂੰ ਸਭ ਤੋਂ ਵੱਡੀ ਜ਼ਰੂਰੀ ਪਹਿਲਾਂ ਪਹਿਲੀ ਗੱਲ ਇਹ ਹੈ ਕਿ ਅਸੀਂ ਜੰਮਦੇ ਬੱਚੇ ਦੀ ਹੱਥਾਂ 'ਚ ਗੁਟਕਾ ਸਾਹਿਬ ਫੜਾਈ, ਅਸੀਂ ਇਹ ਬਹੁਤ ਵੱਡੀ ਮੈਨੂੰ ਲੱਗਦਾ।
ਗੁੜਤੀ ਬਾਣੀ ਦੀ ਹੋਵੇ।
ਹੁਣ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਨੂੰ ਇੰਨਾ ਕੁਝ ਚੱਲਦਾ ਰਹਿੰਦਾ ਆ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ, ਇੰਨਾ ਡਿਪਰੈਸ਼ਨ ਚੱਲਦਾ ਨਾ, ਮੈਨੂੰ ਲੱਗਦਾ ਹੁਣ ਕੋਈ ਜਿਉਂ ਜਿੱਦਣ ਐਨ ਵਧੀਆ ਉੱਠ ਕੇ ਚਾਰ ਵਜੇ ਉੱਠ ਕੇ ਸਾਢੇ ਤਿੰਨ ਵਜੇ ਉੱਠ ਖੜੇ, ਜਿੱਦਣ ਐਨ ਵਧੀਆ ਹੋ ਗਿਆ ਉਦਣ ਕੋਈ ਡਿਪਰੈਸ਼ਨ ਨਹੀਂ ਹੁੰਦੀ। ਜਿੱਦਣ ਕਿਤੇ ਲੇਟ ਹੋ ਗਏ ਉਦਣ ਡਿਪਰੈਸ਼ਨ ਬਸ, ਉਦਣ ਕੋਈ ਨਾ ਕੋਈ ਇੰਨਾ ਨਹੀਂ, ਕੋਈ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਆਉਣ ਤੇ ਜਿਹਨੂੰ ਆਉਣ। ਤੇ ਬਾਕੀ ਸਾਡਾ ਆਪਣਾ ਸਾਰਿਆਂ ਦੀ ਆਪਣਾ ਇਹ ਫਰਜ਼ ਆ, ਮੈਂ ਕਹਿਣਾ ਵੀ ਜਿਵੇਂ ਕਿ ਹੁਣ ਉੱਥੇ ਆਪਾਂ ਗੱਲ ਕਰਦੇ ਸੀ ਨੌਜਵਾਨਾਂ ਨਾਲ ਫਤਿਹਗੜ੍ਹ ਸਾਹਿਬ ਜੀ, ਉਹ ਨੌਜਵਾਨ ਇੱਕ ਅਸੀਂ ਨਾ ਮਹਾਰਾਜ ਸੁੱਖ ਰੱਖੇ, ਮਾਤਾ ਗੁਜਰੀ ਜੀ ਕਿਰਪਾ ਕਰਨ ਸੱਚੇ ਗੁਰੂ ਗੋਬਿੰਦ ਸਿੰਘ ਮਹਾਰਾਜ, ਵੀ ਜਿਵੇਂ ਆ ਚਲੋ ਆਪਾਂ ਆਪਾਂ ਨਾ ਜਿਵੇਂ ਹੁਣ ਪਿੰਡਾਂ ਨੂੰ ਅਪੀਲ ਕਰਾਂਗੇ, ਜਿਵੇਂ ਕਿ ਇੱਥੋਂ ਨੂੰ ਸਾਰਿਆਂ ਨੂੰ ਤੁਸੀਂ ਤਾਂ ਦੇਖੋ ਸੀਨੀਅਰ ਹੋ ਮੇਰੇ ਤੋਂ ਹਨਾ, ਤੇ ਆ ਪਿੰਡਾਂ ਨੂੰ ਅਪੀਲ ਕਰੀਏ ਵੀ ਜਿਵੇਂ ਸਾਰੇ ਪਿੰਡਾਂ ਦੇ ਵਿੱਚੋਂ ਆਪਣੇ ਸੰਗਤਾਂ ਆਉਂਦੀਆਂ ਹੀ ਨੇਗੀਆਂ।
ਵੀ ਇਸ ਸਾਲ ਇਹ ਪਲਾਨਿੰਗ ਚੱਲਦੀ ਸੀ ਵੀ ਇੱਥੇ ਕੈਂਪ ਲੱਗੇ।
ਹੁਣ ਸਾਡੇ ਪਿੰਡ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਵੀ ਮੌਤ ਤਾਂ ਚਿੱਟੇ ਨਾਲ ਹੋਈ ਰਹੀ ਹੈ, ਕਿਤੇ ਟੀਕਾ ਲੱਗ ਰਿਹਾ, ਕਿਤੇ ਕੋਈ ਰਿਹਾ, ਸੱਚਾਈ ਆ ਹਨਾ। ਤੇ ਕੋਈ ਭਾਗਾਂ ਵਾਲਾ ਪਿੰਡ ਆ ਜਿਹ 'ਚ ਨਸ਼ਾ ਨਹੀਂ ਹੈਗਾ। ਪਰ ਹੁਣ ਜਿਵੇਂ ਆਪਾਂ ਹੁਣ ਸਭਾ ਦੇ ਅਸੀਂ ਪਿਛਲੇ ਸਾਲ ਅਸੀਂ ਸਾਰੇ ਰਾਜ ਵਰਗੇ ਸਾਰੇ ਇਕੱਠੇ ਜਾਂਦੇ ਹੁੰਦੇ ਇੱਧਰੋਂ, ਚਲੋ ਸਾਡਾ ਸਾਰਾ ਅਸੀਂ ਤੇ ਵੀ ਇਸ ਵਾਰੀ ਮੇਰੀ ਸਲਾਹ ਇਹ ਆ ਵੀ ਮਹਾਰਾਜ ਜਿਵੇਂ ਹੁਣ ਆਹ ਉੱਪਰ ਤੰਬੂ ਲੱਗਿਆ ਪਿਆ, ਐ ਤੰਬੂ ਲਾ ਕੇ ਵੱਡਾ ਸਾਰਾ ਆਪਾਂ ਹੀ ਕਰੀਏ ਵੀ ਪਿੰਡਾਂ ਦੇ ਵਿੱਚੋਂ ਨੌਜਵਾਨ ਆਉਣ ਵੀ ਜਿਹੜੇ ਨਸ਼ਾ ਕਰਦੇ ਨੇ, ਆਪਾਂ ਉਹ ਡਿਊਟੀ ਲਈ ਤੁਸੀਂ ਉੱਥੇ ਲੈ ਕੇ ਆਇਓ। ਪਿਛਲੇ ਵਾਰ ਇੱਕ ਅਸੀਂ ਮੁੰਡਾ ਮੈਂ ਲੈ ਕੇ ਆਇਆ ਸੀਗਾ, ਉਹਨੂੰ ਮੈਂ ਤਾਂ ਗੱਲਾਂ ਦੱਸੀਗਾ ਵੀ ਮੇਰੇ ਨਾਲ ਤੂੰ ਵਰਤਣਾ ਹੀ ਸੇਵਾ ਕਰ, ਇਹ ਕਰ, ਹਨਾ। ਤੇ ਉਹਨੂੰ ਗੱਲਾਂ ਦੱਸੀਗਾ ਵੀ ਤੂੰ ਕਿਹੜੇ ਕੰਮ 'ਚ ਪਿਆ ਨਸ਼ਾ ਕਰੀ ਜਾਂਦਾ, ਤੂੰ ਬੀੜੀ ਵਰਗਾ ਮੂੰਹ ਕਰੀ ਫਿਰਦਾ, ਐ ਕਰੀ ਫਿਰਦਾ, ਹਨਾ। ਉਹਦੇ ਬੰਦੇ ਦੇ ਗੱਲਾਂ ਪ੍ਰਭਾਵ ਪ੍ਰਭਾਵ ਕਰੀਆਂ ਉੱਥੇ ਉਹ, ਕਿਉਂਕਿ ਉਹ ਜਗ੍ਹਾ ਸ਼ਕਤੀ ਬਹੁਤ ਆ, ਹਨਾ।
ਪ੍ਰਭਾਵ ਪੈ ਗਈਆਂ। ਹੂੰ
ਵੀ ਉੱਥੇ ਆਪਾਂ ਨੇ ਇੱਕ ਐ ਆਪਾਂ ਜਿਵੇਂ ਹੁਣ ਆਹ ਗੱਦਾ ਥੱਲੇ ਵਸਿਆ ਪਿਆ ਐ, ਤਾਂ ਉਹਨਾਂ ਦੇ ਆਪਾਂ ਉਹਨਾਂ ਨੂੰ ਥੋੜਾ ਆਪਾਂ ਨੂੰ ਦਵਾਈਆਂ ਲੈ ਆਵਾਂਗੇ ਤੇ ਖੁਰਾਕ ਲਿਆਵਾਂਗੇ।
ਹੂੰ
ਆਪਾਂ ਤਿੰਨ ਚਾਰ ਦਿਨ ਦਾ ਤਾਂ ਉੱਥੇ ਚਾਰ ਤਿੰਨ ਚਾਰ ਦਿਨ ਦਾ ਆਪਾਂ ਕੈਂਪ ਲਾਈਏ।
ਕੈਂਪ
ਮੈਨੂੰ ਇਹ ਲੱਗਦਾ ਵੀ ਸਮਝਣ ਵਾਲਾ ਬੰਦਾ ਤਾਂ ਘੰਟੇ 'ਚ ਵੀ ਸਮਝ ਜਾਂਦਾ।
ਸਮਝ
ਜੇਕਰ ਉੱਥੇ ਆਪਾਂ ਸੌ ਬੰਦਾ ਆ ਗਿਆ, ਆਪਾਂ ਦਸ ਵੀਹ ਨੂੰ ਨਸ਼ਾ ਛੁਡਾ ਲਿਆ ਤਾਂ ਇਹ ਬਹੁਤ ਵੱਡੀ ਸੇਵਾ ਹੈ। ਇਹ ਪੰਜਾਬ ਦੀ ਸਮੱਸਿਆ ਬਹੁਤ ਵੱਡੀ ਹੈ। ਇਸ ਵਾਰੀ ਆਪਾਂ ਸਭਾ ਤੇ ਨਾ ਇਹ ਆਪਾਂ ਇੱਕ ਉਹ ਕੈਂਪ ਚਲਾਵਾਂਗੇ ਉੱਥੇ ਵੀ ਆਪਾਂ ਜਿਵੇਂ ਕਿ ਆਪਣੇ ਕੋਲੇ ਪਰਵਾਨਾ ਜੀ ਹੈਗੇ ਨੇਗੇ, ਹੋਰ ਆਪਣੇ ਸਾਰੇ ਬੈਠੇ ਨੇਗੇ, ਆਪਣੀਆਂ ਇਤਿਹਾਸਿਕ ਗੱਲਾਂ ਸੁਣਾਉਣ ਲਈ, ਹਨਾ।
ਹਾਂ,
ਦੱਸਾਂਗੇ ਵੀ ਕਿਵੇਂ ਕੁਰਬਾਨੀਆਂ ਦਿੱਤੀਆਂ, ਕਿਹੜੇ ਰਾਹ ਤੁਸੀਂ ਪੈ ਗਏ, ਹਨਾ।
ਬਿਲਕੁਲ,
ਜਾਂ ਜਦੋਂ ਜਦੋਂ ਉਹਨਾਂ ਦੇ ਗੱਲ ਚੋਟ ਕਰੂਗੀ, ਜੇ ਸੌ ਬੰਦਾ ਜੇ ਦਸ ਬੰਦੇ ਦੀ ਚੋਟ ਕਰ ਗਈ ਤਾਂ ਬਹੁਤ ਵੱਡੀ ਗੱਲ ਹੈ, ਹਨਾ।
ਬਹੁਤ ਵੱਡੀ।
ਜਿਵੇਂ ਹੁਣ ਇਹ ਪਰਵਾਨਾ ਜੀ ਹੁਣ ਇਹਨੂੰ ਕਹਿ ਰਹੇ ਸੀ, ਮੇਰੇ ਵੀ ਇਹ ਗੱਲ ਦਿਮਾਗ ਤੇ ਚੋਟ ਕਰ ਰਹੀ ਆ ਵੀ ਦਾੜੀ ਕੇਸ ਰੱਖਣੇ ਚਾਹੀਦੇ ਨੇਗੇ।
ਹੂੰ
ਇਹਦੇ ਗੱਲ ਪ੍ਰਭਾਵ ਤਾਂ ਪੈਣੀ ਆ, ਇਹ ਗੱਲ ਦਾ ਅਸਰ, ਇਹਨੂੰ ਗੱਲ ਕਹੀ ਦਾ ਅਸਰ, ਜਿਹੜੀ ਚੰਗੀ ਗੱਲ ਕਹੀ ਦਾ ਅਸਰ ਪੰਜ ਸੱਤ ਦਿਨਾਂ ਬਾਅਦ ਅਸਰ ਕਰਦਾ।
ਕਰਦਾ।
ਉਹ ਖੁਦ ਕਦੇ ਬੰਦਾ ਹੁੰਦਾ ਉਹ ਗੱਲ ਕਹਿੰਦੇ ਬੰਦਾ ਸੋਚਦਾ ਵੀ ਯਾਰ ਪਰਵਾਨਾ ਜੀ ਉੱਥੇ ਗੱਲ ਕਰ ਰਹੇ ਸਹੀ ਕਹਿ ਰਹੇ ਸੀ। ਇਹੀ ਗੱਲ ਆ ਵੀ ਅਸਰ ਤਾਂ ਹਰ ਇੱਕ ਗੱਲ ਦਾ ਚੰਗੀ ਦਾ ਹੁੰਦਾ ਹੁੰਦਾ, ਹੌਲੀ ਹੌਲੀ ਮਾੜੀ ਗੱਲ ਦਾ ਅਸਰ ਜਲਦੀ ਹੁੰਦਾ।
ਹੂੰ ਹੂੰ ਜਲਦੀ।
ਜਿਵੇਂ ਤੁਸੀਂ ਦੇਖੀਏ ਨਾ, ਜਿਹੜੀ ਆਪਣੀ ਬੁਰਾਈ ਦੀ ਆ ਉਹ ਥੋੜੀ ਜ਼ਿਆਦਾ ਉਹ ਉਹਦੀ ਕਿਰਾ ਚੜ੍ਹਤ ਜ਼ਿਆਦਾ ਹੁੰਦੀ ਹੈ, ਉਹਦੀ ਫਿਰ ਡਿੱਗਦੀ ਜਲਦੀ ਆ ਉਹ।
ਹਾਂ, ਚੜ੍ਹ ਹੁੰਦੀ ਜਾਂਦੀ।
ਇਸ ਕਰਕੇ ਵੀ ਮੇਰੀ ਸਲਾਹ ਆਪਾਂ ਉੱਥੇ ਨਾ ਇਹ ਕਰੀਏ, ਕਿਉਂਕਿ ਆਪਾਂ ਉਹਨਾਂ ਨੂੰ ਕੀ ਕਰਾਂਗੇ ਵੱਧ ਤੋਂ ਵੱਧ ਆਪਾਂ ਜਿਵੇਂ ਬਦਾਮ ਆਪਣਾ ਜਿਹੜਾ ਆਪਣਾ ਸਿੰਘਾਂ ਵਾਲਾ ਸਮਾਨ ਆ ਉਹਨਾਂ ਨੂੰ ਛਕਾਵਾਂਗੇ, ਹਨਾ, ਉਹਨਾਂ ਨੂੰ ਨੌਜਵਾਨਾਂ ਨੂੰ।
ਜ਼ਰੂਰ ਜ਼ਰੂਰ। ਹੂੰ ਸਰਦਾਈ ਤੇ
ਤੇ ਉੱਥੇ ਉਹਨਾਂ ਨੂੰ ਤੇ ਜਦੋਂ ਉਹਨਾਂ ਦੀ ਜਦੋਂ ਉਹਨਾਂ ਦੀ ਉਹਨਾਂ ਨੂੰ ਪੰਥ ਗੱਲਾਂ ਸੁਣਾਵਾਂਗੇ, ਆਪਣੇ ਇਤਿਹਾਸ ਦੀਆਂ ਗੱਲਾਂ ਸੁਣਾਵਾਂਗੇ, ਗੁਰੂ ਗੋਬਿੰਦ ਸਿੰਘ ਦੀਆਂ ਗੱਲਾਂ ਸੁਣਾਵਾਂਗੇ, ਦੱਸਾਂਗੇ ਵੀ ਇੱਥੇ ਚੁਣ ਗਏ ਸੀਗੇ ਉਹ ਨੀਹਾਂ ਦੇ ਵਿੱਚ ਤੁਸੀਂ ਕੀ ਕਰੀ ਜਾਂਦੇ ਹੋ ਇਸ ਪੰਜਾਬ ਦੀ ਧਰਤੀ ਤੇ, ਅਸਰ ਕਰੂਗੀ ਇਹ ਗੱਲ, ਹਨਾ।
ਆਪਣੇ ਨਾ ਆ ਆਪਣੇ ਭਰਾ ਬੈਠੇ ਆ, ਦੋਵੇਂ ਭਰਾ
ਹਾਂਜੀ
ਕੋਈ ਖਾਲਸਾ ਜੀ।
ਇਹੀ ਸੇਵਾ ਨਿਭਾਉਂਦੇ ਨੇ, ਚਿੱਟਾ
ਹਾਂਜੀ
ਕੋਈ ਨਹੀਂ, ਆਪਾਂ ਬਾਅਦ ਚ ਆਪਸ ਵਿੱਚ
ਬਾਣੀ ਪੜ੍ਹਾ ਕੇ,
ਹਾਂ
ਆਪਣਾ ਘਰ ਵਾਲੀ ਗੱਲ ਆ।
ਕਿਉਂਕਿ ਜਿਹੜੇ ਜਿਹੜਾ ਨਸ਼ਾ ਹੈ ਨਾ
ਹਾਂ, ਮੈਂ ਜਾਣਾ ਬਾਅਦ ਚ ਹੀ ਆ ਮੈਂ।
ਹਾਂ
ਅੱਛਾ ਠੀਕ ਹੈ।
ਉਹ ਬੰਦੇ ਦੇ ਜ਼ਮੀਰ ਨੂੰ ਜਗਾਉਂਦਾ,
ਮੈਂ ਨਹੀਂ, ਮੈਂ ਹਾਂ, ਮੈਂ ਸੰਸਥਾ ਚ ਹੋ ਗਿਆ।
ਬਿਲਕੁਲ।
ਤੇ ਜ਼ਮੀਰ ਨੂੰ ਨਾ ਜ਼ਮੀਰ ਸੌਰੀ ਜ਼ਮੀਰ ਮਰਿਆ ਹੁੰਦਾ, ਤੇ ਜ਼ਮੀਰ ਨੂੰ ਜਗਾਉਣ ਵਾਸਤੇ ਬਾਣੀ ਤੋਂ ਵੱਡੀ ਤੇ ਕੋਈ ਚੀਜ਼ ਹੈ ਨਹੀਂ।
ਨਹੀਂ, ਬਿਲਕੁਲ ਨਹੀਂ।
ਹੁਣ ਆਪਾਂ ਇਤਿਹਾਸ ਪੜ੍ਹਦੇ ਹਾਂ, ਬੰਦ ਬੰਦ ਕਟਾ ਲਿਆ, ਮਤਲਬ ਖੋਪਰ ਲਵਾ ਲਿਆ, ਬੱਚਿਆਂ ਦੇ ਟੁਕੜੇ ਝੋਲੀਆਂ 'ਚ ਪਵਾਏ, ਸੀ ਨਹੀਂ ਕੀਤੀ, ਤੇ ਨਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਹਾਂ,
ਹੁਣ ਹੈ ਤੇ ਪਿੱਛੇ ਪਿੱਛੇ ਤਾਂ ਬਾਣੀ ਹੈ ਨਾ ਇਹਦੇ ਜੇ,
ਹੂੰ
ਸਾਰਾ ਕੁਝ ਹੀ
ਹੈ ਨਾ। ਸੋ ਆਹ ਵੀਰ ਸੇਮ ਇਹੀ ਇਹੀ ਮਤਲਬ ਕੈਂਪ ਲੱਗਣਾ ਚਾਹੀਦਾ ਉਹ, ਪਰ ਇਹ ਇਹ ਪ੍ਰੈਕਟੀਕਲ ਇਹਨਾਂ ਵੀਰਾਂ ਦਾ। ਸਵੇਰੇ
ਹੂੰ
ਇਹੀ ਇਹਨਾਂ ਨੂੰ ਆਪਾਂ ਇਹਨਾਂ ਦੇ ਇਹਨਾਂ ਦੇ ਕੰਮ ਲੈਣਾ ਉੱਥੇ।
ਚਾਰ ਵਜੇ ਉਠਾ, ਹਾਂ ਸਵੇਰੇ ਚਾਰ ਵਜੇ ਉਠਾ ਦਿੰਦੇ ਨੇ, ਨਿਤਨੇਮ ਕਰਾਉਂਦੇ ਨੇ, ਇਸ਼ਨਾਨ ਕਰਾਉਂਦੇ ਨੇ। ਹਾਂ ਕੋਈ ਵੀਰ ਆਉਂਦਾ ਉਹਨੂੰ ਮੈਡੀਸਨ ਦੀ ਲੋੜ ਹੈ, ਉਹਨੂੰ ਮੈਡੀਸਨ ਵੀ ਦਿੰਦੇ ਨੇ।
ਹਾਂ, ਮੈਡੀਸਨ ਵੀ ਦਿੰਦੇ ਆ।
ਮੈਂ ਵੈਸੇ ਦੇਖੋ ਫਤਿਹਗੜ੍ਹ ਸਾਹਿਬ ਠੀਕ ਆ, ਸਭਾ ਦੇ ਵਿੱਚ ਇਕੱਠ ਬਹੁਤ ਹੁੰਦਾ। ਮੈਂ ਤਾਂ ਕਹਿੰਦਾ ਸਭਾ ਤੋਂ ਪਹਿਲਾਂ ਕਿਤੇ ਚਾਰ ਪੰਜ ਹਫ਼ਤੇ ਦਾ ਕੈਂਪ ਪ੍ਰੋਪਰ ਵੱਡਾ ਕੈਂਪ ਲੱਗੇ, ਪੂਰੇ ਪੰਜਾਬ 'ਚੋਂ ਆਵਾਜ਼ ਮਾਰੀ ਜਾਵੇ, ਤੁਹਾਡੇ ਰਹਿਣ ਦਾ ਪ੍ਰਬੰਧ ਕਰਾਂਗੇ,
ਹਾਂ
ਹੂੰ
ਹਾਂ
ਤੁਹਾਡੇ ਖਾਣ ਦਾ ਪ੍ਰਬੰਧ ਕਰਾਂਗੇ, ਡਾਕਟਰ ਅਵੇਲੇਬਲ ਰਹਿਣਗੇ ਉੱਥੇ,
ਹਾਂ
ਹੂੰ
ਡਾਕਟਰ ਵੀ ਅਵੇਲੇਬਲ ਰਹਿਣਗੇ ਵੀ ਤੁਹਾਨੂੰ ਦਵਾਈ ਮੈਡੀਸਨ ਦੀ ਜਿਹੜੀ ਦਿੱਕਤ ਹੈ ਸਾਰਾ
ਹਾਂ ਬਾਈ ਕੋਲੇ ਸਾਰਾ ਡਾਕਟਰਾਂ ਦਾ ਪ੍ਰਬੰਧ ਹੈਗਾ, ਹੋਰ ਕਰ ਲੈਣਗੇ।
ਬਿਲਕੁਲ।
ਨਹੀਂ। ਚੰਗੇ ਤੋਂ ਚੰਗੇ ਸਿੱਖਿਆ ਸੈਕਟਰੀ ਬੁਲਾ ਲਾਂਗੇ ਆਪਾਂ, ਜਿਹੜੇ ਇਸ ਲਾਈਨ ਨਾਲ ਰਿਲੇਟਡ ਨੇ, ਵੀ ਉੱਥੇ ਉਹਨਾਂ ਨੂੰ ਮੈਡੀਸਨ ਮਿਲੇਗੀ।
ਹਾਂ ਹਾਂ ਆ ਜਾਣਗੇ, ਆ ਜਾਣਗੇ। ਹਾਂ,
ਇੱਕ ਬਸ ਇੱਕ ਹਫਤਾ ਹੀ ਹੁੰਦਾ, ਇੱਕ ਹਫਤੇ ਦਾ ਬਸ ਕੋ
ਬਹੁਤ ਇੱਕ ਹਫਤਾ ਤੇ ਨਾਲੇ ਦੂਜੀ ਗੱਲ ਕੀ ਹੈ ਨਾ, ਉਹ ਉਹ ਜਗ੍ਹਾ ਦੇ ਵਿੱਚ ਇੱਕ ਹਫਤਾ ਲੱਗ, ਉਹ ਜਗ੍ਹਾ ਸ਼ਕਤੀ ਬਹੁਤ ਆ, ਮੈਂ ਦੇਖਿਆ ਉਹ ਜਗ੍ਹਾ ਦੇ ਵਿੱਚ ਉੱਥੇ ਜਾ ਕੇ ਆਮਲ ਹੋਊਗਾ, ਜੋ ਦੱਸਾਂਗੇ ਵੀ ਚਲੋ ਹੱਥ ਬਾਂਹ ਵੜ ਕੇ ਉੱਥੇ ਦੇਖੋ ਇੱਥੇ ਚਿਣੇ ਗਏ ਸੀ, ਲੈ ਕੇ ਚੱਲਾਂਗੇ ਵੀ ਤੁਹਾਨੂੰ
ਜਦੋਂ ਉਹਨਾਂ ਇਤਿਹਾਸ ਦੀ ਗੱਲ ਵੀ ਪਾਵਰ ਹੀ ਜਗ੍ਹਾ ਦੇ ਵਿੱਚ ਹੈ।
ਬਹੁਤ ਫਰਕ ਪੈਣਾ
ਉੱਥੇ ਜਾ ਕੇ ਬਹੁਤ
ਚਲੋ
ਆਮ ਜਗ੍ਹਾ ਨਾਲੋਂ।
ਫਰਕ ਪਊ।
ਤੇ ਹਾਂ ਤੇਰੇ ਕੈਂਪ 'ਚ ਠੀਕ ਹੈ, ਤੁਸੀਂ ਤੁਸੀਂ ਕਰ ਲਓ, ਫਿਰ ਲੇਟ ਹੋ ਰਹੇ ਤੁਸੀਂ ਵੀ ਕਰ ਲਓ, ਠੀਕ ਹੈ।
ਆਪਾਂ ਇਹ ਕੰਮ ਕਰਾਂਗੇ ਮਹਾਰਾਜ ਕਿਰਪਾ। ਠੀਕ ਆ ਰਾਜ, thank you.
ਅਸੀਂ ਤਾਂ ਤੇ ਪੈਰ ਧਰੇ ਤੁਰੇਗਾ ਤੁਰੇਗਾ, ਫਿਰ ਤੈਨੂੰ ਕੌਣ ਸਾਂਭੂ? ਗੁਰੂ ਸਾਹਿਬ ਸਾਂਭਣਗੇ ਜਾਂ ਜਾਂ ਤੂੰ ਆਪਣੇ ਆਪ ਨੂੰ ਸਾਂਭਣਾ?
ਨਹੀਂ, ਗੁਰੂ ਸਾਹਿਬ ਹੀ ਸੁਣਾਉਣਗੇ।
ਸਾਂਭਣਾ ਤਾਂ ਗੁਰੂ ਸਾਹਿਬ ਨੇ ਨਾ। ਹੁਣ ਆਪਾਂ ਕਹਿੰਦੇ ਵੀ ਕ੍ਰਿਤੀ ਮੇਰੇ ਵਿੱਚ ਜਾਂ ਮੇਰੇ 'ਚ ਕੋਈ ਗੁਣ, ਮੇਰੇ 'ਚ ਕੋਈ ਐਬ। ਹੁਣ ਜਦੋਂ ਤੇਰਾ ਜਿਉਂ ਜਿਉਂ ਸਰੂਪ ਵਧੇਗਾ ਤਿਉਂ ਤਿਉਂ ਕੁਰੀਤੀਆਂ ਵੀ ਤਾਂ ਆਪੇ ਖਤਮ ਹੋਣਗੀਆਂ। ਹੁਣ ਤੂੰ ਕਹਿੰਦਾ ਵੀ ਕੋਈ ਮੇਰਾ ਦਾੜਾ ਹੋਵੇ, ਕੋਈ ਕੰਮ ਮਾੜਾ ਨਾ ਕਰਾਂ, ਹੁਣ ਤੂੰ ਮਾੜਾ ਕਰ ਲੇਗਾ, ਫਿਰ ਸਰੂਪ ਹੋਏਗਾ, ਫਿਰ ਪੰਜਾਹ ਵਾਰ ਸੋਚੇਗਾ ਯਾਰ ਨਹੀਂ ਮੇਰਾ ਸਰੂਪ ਹੈ, ਮੈਂ ਕੰਮ ਨਹੀਂ ਮਾੜਾ ਕਰਨਾ। ਉਹ ਤੇ ਸਰੂਪ ਨੇ, ਉਹ ਤਾਂ ਗੁਰੂ ਦਾ ਰੂਪ ਹੈ ਨਾ, ਉਹਨੇ ਬਚਾਉਣਾ। ਆਪਣੀ ਕੀ ਔਕਾਤ ਹੈ? ਦੇਖ ਸਾਡੀ ਔਕਾਤ ਨਹੀਂ ਹੈਗੀ ਅਸੀਂ ਦਾੜੀ ਰੱਖੀ ਜਾਂ ਕੇਸ ਰੱਖੇ ਨੇ ਜਾਂ ਅਸੀਂ ਗਾਤਰਾ ਕਿਰਪਾਨ ਪਾਇਆ ਜਾਂ ਅਸੀਂ ਤੁਰੇ, ਸਾਡੀ ਔਕਾਤ ਨਹੀਂ। ਔਕਾਤ ਸਾਡੇ ਪਿਓ ਚ ਜਿਹਨੇ ਸਾਨੂੰ ਰਖਾਏ ਨੇ ਦਾੜਾ। ਅਸੀਂ ਵੀ ਤੇ ਮੈਂ ਵੀ ਕਲੀਨ ਸ਼ੇਪ ਚ ਇੱਥੇ ਬੜੇ ਬੈਠੇ ਨੇ, ਮੈਂ ਕਹਿਣਾ ਨਹੀਂ ਪੜੇ। ਬਾਬਾ ਜੀ ਦੱਸ ਦੋ ਹੱਥ ਖੜੇ ਕਰਕੇ ਕਿਹੜੇ ਕਿਹੜੇ ਨੇ। ਆਹ ਵੇਖ ਲਓ, ਆਹ ਵੇਖ ਲਓ ਇੱਧਰ, ਆਹ ਸਾਰੇ ਜਿੰਨੇ ਬੈਠੇ ਸਾਰੇ ਆਪਾਂ ਆਹ ਸਿਰੇ ਦੇ ਮਤਲਬ ਮਤਲਬ ਉਹ ਜਿੱਦਣ ਮੈਂ ਅੰਮ੍ਰਿਤ ਛਕਿਆ ਸੀ ਉਸ ਇੱਕ ਦਿਨ ਪਹਿਲਾਂ ਮੈਂ ਰੱਜ ਕੇ ਪੀਤੀ ਵੀ ਹੋਈ ਸੀ, ਜਦੋਂ ਉਸ ਤੋਂ ਇੱਕ ਦਿਨ ਪਹਿਲਾਂ।
ਮੈਂ ਨਸ਼ਾ ਨਹੀਂ ਕੀਤਾ ਬਾਬਾ ਜੀ ਕਦੇ ਕੋਈ।
ਉਹ ਯਾਰ ਸਾਡੇ ਤਾਂ ਬਹੁਤ ਗੁਣਾ ਚੰਗਾ ਤੂੰ। ਅਸੀਂ ਤੇ ਕਿਹੜਾ ਨਸ਼ਾ ਜਿਹੜਾ ਨਹੀਂ ਕੀਤਾ ਹੁਣ ਇੱਥੇ ਕਾਹਨੂੰ ਖਿਲਾਨਾ ਸਾਡੇ ਕੋਲ ਹੈ। ਕਹਿਣਗੇ ਵੀ ਕਿਆ ਕਹਿੰਦੇ ਬਾਬੇ ਬਣੇ ਫਿਰਦੇ ਖਾ ਕੇ ਸੌ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਕੋ ਚਲੀ, ਸਾਨੂੰ ਐਂ ਕਹਿਣਗੇ ਲੋਕ ਫਿਰ ਤੂੰ ਬਿੱਲੀ ਨਾ ਨਾ ਬਣਾ ਸਾਨੂੰ ਹੁਣ ਸਾਡੇ ਕੋਲ ਬਾਹਲੇ ਸਾਡੇ ਭੇਦ ਨਾ ਖੋਲ। ਕਿਉਂ ਬਾਬਾ ਭਾਨਾ ਸਿੱਧੂ ਜੀ? ਬਾਬਾ ਭਾਨਾ ਸਿੱਧੂ ਮੈਂ ਤਾਂ ਕਿਹਾ ਭਾਨਾ ਸਿੱਧੂ ਸਭਾ ਦੇ ਉੱਪਰ ਸ਼ਹੀਦੀ ਦਿਹਾੜੇ ਉੱਪਰ ਇਹ ਗੁਰੂ ਸਾਹਿਬ ਨੇ ਖੇਡ ਕਰ ਦੇਣੀ ਹੈ। ਅੱਛਾ ਹੁਣ ਦੱਸ ਫਿਰ ਕੀ ਸੋਚਿਆ? ਚੱਲ ਇੱਕ ਗੱਲ ਕਰਦੇ, ਇੱਕ ਪੈਰ ਪੈਰ ਪੱਟੀ ਪੈਰ ਪੱਟਣਾ ਚਾਹੀਦਾ ਹੌਲੀ ਹੌਲੀ ਬੰਦੇ ਨੂੰ, ਚਰਨ ਸਰਨ ਗੁਰ ਏਕ ਪਿੰਡ।
ਹੌਲੀ ਹੌਲੀ।
ਚੱਲ ਆਪਾਂ ਇਹ ਕਹਿੰਦੇ ਆ ਵੀ ਤੂੰ ਦਸਤਾਰ ਦੇਣੀ ਸ਼ੁਰੂ ਕਰਤੀ, ਆਪਾਂ ਨੇ ਕਹਿੰਦੇ ਤੂੰ ਦਾੜੀ ਰੱਖ। ਮਨਿੰਦਰ ਸਿੰਘ ਗੱਲ ਸੁਣੀ ਇੱਕ ਪੈਰ ਹੈ ਨਾ, ਸਿਰ ਦੇ ਕੇਸ ਨਾ ਕਟਾ, ਵੀ ਮੈਂ ਸਿਰ ਦੇ ਕੇਸ ਨਹੀਂ ਕਟਾਉਂਦਾ। ਹੁਣ ਦਸਤਾਰ ਤੇ ਸਜਾਉਣ ਲੱਗ ਪਿਆ ਹੈ।
ਬਾਈ ਨੇ ਵੀ।
ਬਾਈ ਨੇ ਵੀ ਇਹੀ ਗੱਲ ਕਹੀ ਸੀ। ਵੇਖ ਇਹ ਸੋਚ ਮਿਲਦੀ ਨਾ ਗੁਰੂ ਕੇ ਪਿਆਰਿਆਂ ਦੀ ਕਿ ਫਿਰ ਮੇਰੀ ਦੂਜੀ ਗੱਲ ਫਿਰ ਦਾੜੀ ਨਾ ਕਟਾ, ਵੀ ਮੇਰੀ ਸੁਣ ਲੈ ਹੈ। ਇੱਕ ਕੋਸ਼ਿਸ਼ ਕਰ, ਚੱਲ ਇੱਕ ਹੋਰ ਕੋਸ਼ਿਸ਼।